ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਹਾਂਜੀ।
ਚਲੋ ਜੀ, ਆਪਾਂ ਅਮਰ ਸਿੰਘ ਚਮਕੀਲਾ ਦੇ ਨਾਂ ਤੇ ਹਨਾ, ਤੁਹਾਡੇ ਜੀਜਾ ਜੀ ਦੇ ਨਾਮ ਤੇ ਉੱਤੇ ਬਾਲੀਵੁੱਡ ਦੇ ਵਿੱਚੋਂ ਫਿਲਮ ਆਈ ਸੀ, ਉਹਦੇ ਬਾਰੇ ਆਪਾਂ ਪਹਿਲਾਂ ਚਰਚਾ ਕਰ ਲਈ ਸੀ ਥੋੜ੍ਹੀ ਜਿਹੀ ਹੈ ਨਾ।
ਹਾਂਜੀ ਹਾਂਜੀ। ਹਾਂਜੀ
ਥੋੜ੍ਹੀ ਬਹੁਤੀ ਚਰਚਾ ਹੁਣ ਕੁਛ ਕਮੈਂਟਾਂ ਦੇ ਵਿੱਚ ਚਮਕੀਲਾ ਸਾਹਿਬ ਦੇ ਜੋ ਫੈਨ ਆ ਹੈ ਨਾ, ਉਹਨਾਂ ਦੇ ਸਵਾਲ ਆ, ਉਹ ਆਪਾਂ ਜਵਾਬ ਕਲੀਅਰ ਕਰ ਲਈਏ।
ਹਾਂਜੀ। ਹਾਂਜੀ, ਬਿਲਕੁਲ।
ਜੀ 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 ਜੀ।
ਕਰਨੇ ਬਣਦੇ ਵੀ ਆ।
ਭੈਣ ਜੀ, ਫਿਲਮ ਦੇ ਵਿੱਚ ਹੋਰ ਤੁਹਾਨੂੰ ਕਿਹੜੀਆਂ ਕਿਹੜੀਆਂ ਕਮੀਆਂ ਨਜ਼ਰ ਆਈਆਂ ਜਿਹੜੀ?
ਫਿਲਮ 'ਚ ਕਮੀਆਂ ਬਹੁਤ ਨੇ ਜੀ, ਸਭ ਕੁਝ ਅੱਧਾ ਅਧੂਰਾ ਵਿਖਾਇਆ।
ਜੀ
ਹਾਂਜੀ, ਤੇ ਜੇ ਵਿਖਾਇਆ ਜੋ ਕੁਝ ਅੱਧਾ ਅਧੂਰਾ ਹੈ, ਕੁਝ ਝੂਠ ਵਿਖਾਇਆ।
ਜੀ ਜੀ
ਉਹਨੂੰ ਕਲੀਅਰ ਕਰਨਾ ਚਾਹੀਦਾ ਕਿਉਂਕਿ ਉਹਨਾਂ ਦੇ ਫੈਨ ਖੁਸ਼ ਨਹੀਂ ਗੇ ਇਹਨਾਂ ਗੱਲਾਂ ਤੋਂ।
ਜੀ ਜੀ ਜੀ
ਤੇ ਬਾਕੀ ਤੁਸੀਂ ਸਾਰਿਆਂ ਨੇ, ਤੁਸੀਂ ਵੀ ਪਿਕਚਰ ਦੇਖੀ ਹੈ, ਤੁਹਾਨੂੰ ਵੀ ਪਤਾ ਹੀ ਹੈ ਕੀ ਕੁਛ।
ਜੀ ਜੀ। ਕੀ ਚਾਹੁੰਦੇ ਹੋ ਵੀ ਇਹ ਤੋਂ ਪਹਿਲਾਂ ਫਿਲਮਾਂ ਬਣ ਚੁੱਕੀਆਂ, ਦੋ ਤਿੰਨ ਬਣੀਆਂ ਨੇ, ਚਮਕੀਲਾ ਫੋਰਐਵਰ ਤੇ ਜੋੜੀ ਫਿਲਮ ਦਲਜੀਤ ਦੀ ਬਣ ਚੁੱਕੀ ਹੈ ਨਾ।
ਹਾਂਜੀ, ਉਹ ਕਿਸੇ ਹੱਦ ਤੱਕ ਠੀਕ ਨੇ ਜੀ।
ਜੀ ਜੀ ਜੀ
ਹਾਂਜੀ, ਕਿਸੇ ਹੱਦ ਤੱਕ ਠੀਕ ਨੇ।
ਜੀ
ਤੇ ਉਹਨਾਂ ਦੀ ਫਿਲਮ ਦੀ ਕੋਈ ਇੱਦਾਂ ਵਧੀਆ ਕਮੈਂਟ ਆਏ ਨੇ, ਉਹ 'ਚ ਕੁਛ ਨਹੀਂ। ਹੁਣ ਜਨਤਾ ਬਿਲਕੁਲ ਵੀ ਖੁਸ਼ ਨਹੀਂ ਹੈਗੀ।
ਜੀ ਜੀ ਜੀ। ਇਹ ਚਮਕੀਲਾ ਸਾਹਿਬ ਦੇ ਜਿਹੜੇ ਫੈਨ ਆ, ਉਹਨਾਂ ਨੂੰ ਫਿਲਮ ਥੋੜ੍ਹੀ ਆਊਟ ਲੱਗੀ ਹੈ ਨਾ।
ਹਾਂਜੀ, ਬਿਲਕੁਲ, ਥੋੜ੍ਹੀ ਕੀ ਬਹੁਤ ਜ਼ਿਆਦੇ। ਉਹ ਫਿਲਮ ਐ ਬਣਾਈ ਆ ਜੀ ਉਹਨਾਂ ਨੇ, ਤਕਰੀਬਨ ਤਕਰੀਬਨ ਹਿਸਾਬ ਲਾ ਲਓ ਵੀ ਪੈਸਾ ਵਧਾਉਣ, ਆਪਣਾ ਕਮਾਉਣ ਵਾਸਤੇ ਬਣਾਈ ਆ।
ਜੀ ਜੀ ਜੀ।
ਜਿਹੜੀਆਂ ਉਹ 'ਚ ਉਹਨਾਂ ਨੇ ਝੂਠੀਆਂ ਸੱਚੀਆਂ ਗੱਲਾਂ ਪਾਈਆਂ, ਇਸ ਕਰਕੇ ਪਾਈਆਂ ਕਿ ਉਹਨਾਂ ਦੀ ਫਿਲਮ ਹੀ ਚੱਲੇ।
ਜੀ। ਉਹਨਾਂ ਨੂੰ ਅਮਰ ਸਿੰਘ ਜੀ ਚਮਕੀਲੇ ਦੀ ਜ਼ਿੰਦਗੀ ਬਾਰੇ ਕੋਈ ਮਤਲਬ?
ਫਿਲਮ ਨੇ ਕੋਈ ਨੌਲੇਜ ਨਹੀਂ ਸੀ।
ਜੀ
ਤੇ ਜਿੱਥੇ ਨੌਲੇਜ ਹੈ ਹੀ ਨਹੀਂ ਸੀ, ਉੱਥੋਂ ਪੁੱਛਦੇ ਫਿਰ, ਜਿਨ੍ਹਾਂ ਨੂੰ ਨੌਲੇਜ ਸੀ ਉਹਨਾਂ ਨੂੰ ਉਹਨਾਂ ਨੇ ਪੁੱਛਿਆ ਹੀ ਨਹੀਂ।
ਜੀ ਜੀ। ਤੁਹਾਡੇ ਨਾਲ ਸੰਪਰਕ ਨਹੀਂ ਕੀਤਾ?
ਸਾਡੇ ਨਾਲ ਬਿਲਕੁਲ ਵੀ ਸੰਪਰਕ ਨਹੀਂ ਹੋਇਆ। ਮੇਰੇ ਨਾਲ ਸੰਪਰਕ ਕਰਦੇ, ਉਹਨਾਂ ਨੂੰ ਉਹਨਾਂ ਦੀਆਂ ਨਿਸ਼ਾਨੀਆਂ ਦਿੰਦੇ, ਉਹਨਾਂ ਦੀ ਤੂੰਬੀ ਦਿਖਾਉਂਦੇ, ਓਰੀਜਨਲ ਕੱਪੜੇ ਪਏ ਆ, ਉਹਨਾਂ ਦਾ ਸਮਾਨ ਪਿਆ, ਉਹ ਸਾਰਾ ਕੁਝ ਦਿਖਾਉਂਦੇ।
ਜੀ। ਭੈਣ ਜੀ, ਕੋਈ ਸੱਜਣ ਮਿੱਤਰ ਹੈ ਨਾ, ਭੈਣ ਭਾਈ, ਜੇ ਹੁਣ ਨਵੇਂ ਸਿਰੇ ਤੋਂ ਕੋਈ ਵੀ ਆਉਣ ਵਾਲੇ ਸਮੇਂ 'ਚ ਫਿਲਮ ਬਣਾਵੇ?
ਉਹ ਸਾਡੇ ਨਾਲ ਸੰਪਰਕ ਕਰਨ ਤੇ ਅਸੀਂ ਉਹਨਾਂ ਨੂੰ ਸਾਰਾ ਸਮਾਨ ਵਿਖਾਵਾਂਗੇ ਔਰ ਉਹਨਾਂ ਦੀ ਸਾਰੀ ਜ਼ਿੰਦਗੀ ਦੀ ਸੱਚਾਈ ਦੱਸਾਂਗੇ।
ਜੀ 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 ਜੀ। ਚਾਹੀਦੀ ਹੈ ਸੱਚਾਈ ਦੱਸਣੀ ਹੈ ਨਾ।
ਹਾਂਜੀ
ਫਿਲਮ ਬਾਰੇ ਕਾਫੀ ਕਲਾਕਾਰਾਂ ਨੇ ਚਰਚਾ ਕੀਤੀ ਹੈ ਨਾ।
ਹਾਂਜੀ
ਤੁਸੀਂ ਵੀ ਦੇਖਦੇ ਹੋ YouTube ਦੇ ਉੱਤੇ, ਕਈ ਕਲਾਕਾਰਾਂ ਨੇ, ਆਪਾਂ ਹੁਣ ਨਾਂ ਤਾਂ ਕਾਹਨੂੰ ਲੈਣਾ ਵਾ, ਕੋਈ ਕੁਛ ਬੋਲ ਰਿਹਾ, ਕੋਈ ਕੁਝ ਬੋਲ ਰਿਹਾ, ਤੁਹਾਡਾ ਉਹਨਾਂ ਬਾਰੇ ਕੀ ਵਿਚਾਰ ਆ?
ਹਾਂਜੀ ਹਾਂਜੀ। ਦੇਖੋ ਜੀ, ਜਿਹੜੇ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਗਲਤ ਕਮੈਂਟ ਆ ਰਹੇ ਆ, ਉਹਨਾਂ ਨੇ ਜੇ ਨਹੀਂ ਸਾਨੂੰ ਪੁੱਛਿਆ ਨਾ ਇਮਤਿਆਜ਼ ਅਲੀ ਖਾਨ ਨੇ, ਤਾਂ ਇਸ ਕਰਕੇ ਉਹ ਗਲਤ ਕਮੈਂਟ ਆ ਰਹੇ ਆ। ਜੇ ਸਾਡੇ ਨਾਲ ਕੋਈ ਉਹਨਾਂ ਨੇ ਸਲਾਹ ਕੀਤੀ ਹੁੰਦੀ, ਅਸੀਂ ਉਹਨਾਂ ਨੂੰ ਸੱਚਾਈ ਦੱਸਦੇ, ਤਾਂ ਸ਼ਾਇਦ ਇਹ ਅੱਜ ਇਹ ਗੱਲ ਨਾ ਹੁੰਦੀ।
ਜੀ ਜੀ ਜੀ
ਉਹਨਾਂ ਨੇ ਤਾਂ ਆਪਣਾ ਪੈਸਾ ਵੇਖਿਆ ਤੇ ਜੇ ਜਿਸ ਪਰਿਵਾਰ ਦੀ ਉਹਨਾਂ ਨੇ ਬਦਨਾਮੀ ਕਰਤੀ, ਉਹਦੇ ਬਾਰੇ ਉਹਨਾਂ ਨੇ ਕੁਝ ਵੀ ਨਹੀਂ ਸੋਚਿਆ।
ਜੀ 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 ਜੀ।
ਤੇ ਇਸ ਗੱਲ ਨੂੰ ਸਰੋਤੇ ਵੀ ਕਹਿ ਰਹੇ ਨੇ ਕਿ ਇਹ ਬਹੁਤ ਮਾੜੀ ਗੱਲ ਹੋਈ ਆ। ਅਸੀਂ ਨੀ ਇਕੱਲੇ ਕਹਿੰਦੇ, ਤੁਸੀਂ ਵੀ ਕਮੈਂਟ ਪੜ੍ਹਦੇ ਹੋ, ਸਾਰੀ ਦੁਨੀਆ ਕਹਿ ਰਹੀ ਆ ਵੀ ਇਦਾਂ ਦਾ ਤਾਂ ਕੁਝ ਹੋ ਹੀ ਨਹੀਂ ਸਕਦਾ।
ਚਮਕੀਲਾ ਸਾਹਿਬ ਦੀ ਜ਼ਿੰਦਗੀ ਦੇ ਨੇੜੇ ਨਹੀਂ ਹੈਗੀ, ਹੈ ਨਾ?
ਨਹੀਂ ਹੈਗੇ, ਬਿਲਕੁਲ ਨਹੀਂ ਹੈਗੇ।
ਚਾਹੀਦਾ ਵੀ ਨਹੀਂ ਸੀਗਾ ਉਹਨਾਂ ਨੂੰ ਤੁਹਾਡੇ ਨਾਲ ਸਲਾਹ ਮਸ਼ਵਰਾ ਕਰਕੇ ਫਿਰ ਫਿਲਮ ਨੂੰ ਪਲੇ ਕਰਦੇ।
ਹਾਂਜੀ। ਫਿਰ ਨਹੀਂ ਸਾਨੂੰ ਚਲੋ ਸਲਾਹ ਮਸ਼ਵਰਾ ਵੀ ਕਰਦੇ, ਜੇ ਨਹੀਂ ਵੀ ਕੀਤਾ ਸੀ ਸਾਨੂੰ ਫਿਲਮ ਤਾਂ ਵਿਖਾ ਦਿੰਦੇ ਵੀ ਇਦਾਂ ਦੀ ਬਣੀ ਆ, ਉਸ ਵੇਲੇ ਕੱਟ ਹੋ ਜਾਂਦਾ।
ਜੀ
ਘੱਟੋ ਘੱਟ ਸਾਨੂੰ ਸਾਡੇ ਲਈ ਜਿਹੜੀਆਂ ਇਹਨਾਂ ਨੇ ਵਿੱਚ ਫਾਲਤੂ ਗੱਲਾਂ ਪਾਈਆਂ, ਉਹ ਤਾਂ ਨਾ ਨਾ ਹੁੰਦੀਆਂ।
ਜੀ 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 ਜੀ।
ਭੈਣ ਜੀ, ਕੁਛ ਆਪਾਂ ਮਗਰਲੇ ਬਾਰੇ, ਅਮਰਜੋਤ ਦੇ ਤੁਹਾਡੇ ਪਰਿਵਾਰ ਬਾਰੇ, ਹੈ ਨਾ, ਸ਼ੁਰੂ ਤੋਂ ਪਰਿਵਾਰ ਗੁੱਸਾ ਨਾ ਕਰਿਓ, ਡਾਊਨ ਰਿਹਾ ਜਾਂ ਮੀਡੀਅਮ ਰਿਹਾ ਜਾਂ ਠੀਕ ਰਿਹਾ?
ਬਿਲਕੁਲ ਜੀ ਬਿਲਕੁਲ, ਮੈਂ ਬਿਲਕੁਲ ਸੱਚਾਈ ਦੱਸੂੰਗੀ। ਦੇਖੋ, ਸਾਰੀ ਦੁਨੀਆ ਜਾਣਦੀ ਆ, ਜੇ ਉਹਦੇ 'ਚ ਮੇਰਾ ਕੋਈ ਝੂਠ ਹੋਵੇ ਤਾਂ ਉਹ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਆ।
ਜੀ।
ਸਾਡਾ ਪਰਿਵਾਰ, ਤੁਹਾਨੂੰ ਮੈਂ ਅੱਗੇ ਵੀ ਦੱਸਿਆ ਵੀ ਅਸੀਂ ਪਿੱਛੋਂ ਪਾਕਿਸਤਾਨ ਤੋਂ ਆਏ ਸੀ, ਤਾਂ ਸਾਨੂੰ ਡੀਸੀ ਨੇ ਜ਼ਮੀਨ ਦਿੱਤੀ ਸੀ।
ਜੀ।
ਹਾਂਜੀ, ਡੀਸੀ ਨੇ ਜ਼ਮੀਨ ਦਿੱਤੀ ਸੀ, ਪਸ਼ੂ ਵੀ ਦਿੱਤੇ ਸੀ। ਅਸੀਂ ਸਭ ਤੋਂ ਪਹਿਲਾਂ ਧਰਮਸ਼ਾਲਾ ਆਏ ਸੀ।
ਜੀ।
ਧਰਮਸ਼ਾਲਾ ਤੋਂ ਸ਼ਿਫਟ ਹੋ ਕੇ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਫਰੀਦਕੋਟ ਅਸੀਂ ਆਏ। ਤਾਂ ਮੇਰੇ ਫਾਦਰ ਸਰਕਾਰੀ ਨੌਕਰੀ ਕਰਦੇ ਸੀ, ਮੇਰੇ ਬ੍ਰਦਰ ਸਰਕਾਰੀ ਨੌਕਰੀ ਕਰਦੇ ਸੀ, ਤੇ ਤੁਸੀਂ ਹੁਣ ਆਪ ਹੀ ਹਿਸਾਬ ਲਾ ਲਓ ਵੀ ਸਾਡੀ ਫੈਮਿਲੀ ਕਿੱਦਾਂ ਦੀ ਸੀ।
ਜੀ ਜੀ। ਪੜ੍ਹਾਈ ਦੇ ਨੇੜੇ ਤੇੜੇ ਕਿੰਨਾ ਕੁ ਰਹੇ ਤੁਸੀਂ, ਕਿੰਨਾ ਪੜ੍ਹੇ ਅਮਰਜੋਤ ਤੁਹਾਡੀ?
ਮੈਂ ਵੀ ਮੈਟ੍ਰਿਕ, ਅਸੀਂ ਤਿੰਨੇ ਭੈਣਾਂ ਮੈਟ੍ਰਿਕ ਪੜ੍ਹੀਆਂ ਜੀ।
ਜੀ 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 ਜੀ। ਤਿੰਨਾਂ ਨੇ ਮੈਟ੍ਰਿਕ ਕੀਤੀ ਸੀਗੀ?
ਹਾਂਜੀ, ਤਿੰਨਾਂ ਨੇ ਮੈਟ੍ਰਿਕ ਕੀਤੀ।
ਅਮਰਜੋਤ ਜੀ ਦੀ ਆਪਾਂ ਗੱਲ ਕਰੀਏ ਤਾਂ ਹੋਰ ਵੀ ਉਹਨਾਂ ਨੂੰ ਕੋਈ ਸ਼ੌਕ ਸੀਗਾ ਇਹਦੇ?
ਹਾਂਜੀ, ਉਹ ਸਪੋਰਟਸ 'ਚ ਸਗੋਂ ਇਸ ਤੋਂ ਵੀ ਜ਼ਿਆਦਾ ਵਧੀਆ ਸੀ।
ਜੀ।
ਤਾਂ ਹੁਣ ਤਾਂ ਸਾਨੂੰ ਇਹ ਲੱਗਦਾ ਵੀ ਇਸ ਸਾਈਡ ਤੇ ਨਾ ਜਾ ਕੇ ਉਹ ਸਪੋਰਟਸ ਵੱਲ ਹੁੰਦੀ ਤੇ ਅੱਜ ਉਹ ਇੰਡੀਆ ਲੈਵਲ ਤੱਕ ਪਹੁੰਚੀ ਹੁੰਦੀ।
ਜੀ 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 ਜੀ।
ਉਹਦਾ ਤਾਂ ਇੱਧਰ ਬਹੁਤ ਜ਼ਿਆਦਾ ਸਗੋਂ ਨਾਂ ਬਣਦਾ।
ਜੀ ਜੀ ਜੀ। ਅੱਛਾ, ਫਰੀਦਕੋਟ ਤੋਂ ਬਾਅਦ ਤੁਸੀਂ ਲੁਧਿਆਣੇ ਆ ਗਏ?
ਹਾਂਜੀ, ਅਸੀਂ ਲੁਧਿਆਣੇ ਆ ਗਏ ਮੇਰੇ ਫਾਦਰ ਦੀ ਡੈਥ ਤੋਂ ਬਾਅਦ।
ਲੁਧਿਆਣੇ ਜੀ।
95 ਚ ਉਹਨਾਂ ਦੀ ਡੈਥ ਹੋ ਗਈ ਸੀ ਐਕਸੀਡੈਂਟ ਨਾਲ।
ਜੀ।
ਤੇ ਉਸ ਤੋਂ ਬਾਅਦ ਫਿਰ ਮੇਰੇ ਮਦਰ ਮੈਨੂੰ ਵੀ ਲਿਆਏ, ਉਹ ਕਹਿੰਦੇ ਵੀ ਅਸੀਂ ਤਾਂ ਲੁਧਿਆਣੇ ਜਾਂਦੇ ਆ, ਵੀ ਤੂੰ ਵੀ ਚੱਲ ਨਾਲ ਸਾਡੇ।
ਤੇ ਉਹ ਮਗਰ ਫਰੀਦਕੋਟ ਵਾਲਾ ਘਰ?
ਉਹ ਹੈਗਾ ਪਿਆ ਜੀ।
ਜੀ। ਓਕੇ।
ਜੇ ਵੇਖੋ, ਜੇ ਸਾਨੂੰ ਨਹੀਂ ਜ਼ਰੂਰਤ ਨਹੀਂ ਤੇ ਜੇ ਅਸੀਂ ਇਦਾਂ ਦੇ ਹੋਈਏ ਤੇ ਉਹਨੂੰ ਵੇਚ ਕੇ ਤੇ ਖਾ ਜਾਈਏ।
ਜੀ।
ਸਾਡਾ 36 ਸਾਲ ਹੋ ਗਿਆ ਮਕਾਨ ਐਂ ਦਾ ਐਂ ਹੀ ਪਿਆ, ਮੇਰੇ ਫਾਦਰ ਮਦਰ ਦੀ ਡੈਥ ਤੋਂ ਬਾਅਦ ਚ ਖਾਲੀ ਪਿਆ ਬਿਲਕੁਲ, ਨਾਲੇ ਅਸੀਂ ਕਦੀ ਰੈਂਟ ਤੇ ਵੀ ਨਹੀਂ ਦਿੱਤਾ।
ਜੀ ਜੀ ਜੀ। ਜੀ।
ਤੇ ਬਾਕੀ ਜੇ ਕਿਸੇ ਭਾਈ ਭੈਣ ਨੇ ਫਿਲਮ ਬਣਾਉਣੀ ਹੋਵੇ ਤਾਂ ਉਹ ਸਾਡੇ ਨਾਲ ਸੰਪਰਕ ਜ਼ਰੂਰ ਕਰਨ। ਇਸ ਕਰਕੇ ਨਹੀਂ ਕਿ ਸਾਨੂੰ ਉਹਨਾਂ ਤੋਂ ਕੁਝ ਚਾਹੀਦਾ, ਅਸੀਂ ਉਹਨਾਂ ਦਾ ਸਮਾਨ ਵਿਖਾਵਾਂਗੇ, ਉਹਨਾਂ ਦੀਆਂ ਯਾਦਾਂ ਜਿਹੜੀਆਂ ਸੰਭਾਲ ਕੇ ਰੱਖੀਆਂ ਨਾ, ਉਹ ਵਿਖਾਵਾਂਗੇ।
ਜੀ ਜੀ। ਹਾਂ ਹਾਂ, ਜਿਹੜੇ ਸੱਜਣ ਦੂਰ ਦਰੇਡੇ
ਤੁਹਾਨੂੰ ਕੁਝ ਵੇਖਣ ਨੂੰ ਤਾਂ ਮਿਲੇ। ਆਹ ਫਿਲਮ 'ਚ ਤਾਂ ਕੁਝ ਮਿਲਿਆ ਹੀ ਨਹੀਂ, ਸਭ ਕੁਝ ਝੂਠ ਤੂਫਾਨ ਮਿਲਿਆ ਇਸ ਫਿਲਮ 'ਚ।
ਸੱਜਣ ਮਿੱਤਰ ਦੂਰ ਦਰੇਡੇ ਬੈਠੇ ਆ, ਸਮੁੰਦਰਾਂ ਤੋਂ ਪਾਰ ਬੈਠੇ ਆ, ਉਹ ਸਾਰੇ ਦੇਖ ਲੈਣ।
ਹਾਂਜੀ, ਉਹਨਾਂ ਨੂੰ ਵੀ ਦਿਸ ਜਾਣਗੇ।
ਜੀ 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 ਜੀ।
ਬਿਲਕੁਲ।
ਦੋਸਤੋ, ਧੰਨਵਾਦ ਤੁਹਾਡਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਹੈ।
ਸਤਿ ਸ਼੍ਰੀ ਅਕਾਲ ਜੀ।